ਸਕਦੇ ਐ। ਜਿਹੜੇ ਗੁਰੂ ਦੇ ਚਰਨਾਂ ਵਿੱਚ ਤੁਸੀਂ ਬੈਠੇ ਹੋ ਸੰਗਤ ਜੀ, ਇੱਥੇ ਆ ਕੇ ਤਕਦੀਰਾਂ ਬਦਲਦੀਆਂ, ਇੱਥੇ ਆ ਕੇ ਮੱਥੇ ਦੀਆਂ ਲਕੀਰਾਂ ਬਦਲਦੀਆਂ, ਇੱਥੇ ਆ ਕੇ ਮਸਤਕ ਦੇ ਲੇਖ ਪੁੱਠੇ ਸਿੱਧੇ ਹੋ ਜਾਂਦੇ ਐ। ਮਾਤਾ ਸੁਲੱਖਣੀ ਨੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਸੀ ਨਾ, ਮਹਾਰਾਜ ਮੇਰੇ ਘਰ ਔਲਾਦ ਦਾ ਸੁੱਖ ਦੇ ਦਿਓ। ਮਹਾਰਾਜ ਨੇ ਆਖਿਆ ਸੀ, ਮਾਤਾ ਤੇਰੇ ਕਰਮਾਂ ਵਿੱਚ ਸੁੱਖ ਹੈ ਹੀ ਨਹੀਂ ਔਲਾਦ ਦਾ। ਉਹ ਪੁੱਤਰਾਂ ਵਾਲਿਓ ਮਾਰ ਕੇ ਨਿਗਾਹ ਵੇਖੋ, ਪੁੱਤਰ ਜਗਤ ਨਿਸ਼ਾਨੀਆਂ ਹੁੰਦੀਆਂ ਨੇ। ਜਿਨ੍ਹਾਂ ਘਰਾਂ ਵਿੱਚ ਖੇਡੇ ਨਾ ਬਾਲ ਕੋਈ, ਉਹਨਾਂ ਘਰਾਂ ਵਰਾਨੀਆਂ ਹੁੰਦੀਆਂ ਨੇ। ਆ ਤੁਹਾਨੂੰ ਮਾਲਕ ਨੇ ਇੰਨੇ ਸੋਹਣੇ ਸੋਹਣੇ ਲਾਲ ਦਿੱਤੇ ਆ, ਰੱਬ ਦਾ ਸ਼ੁਕਰ ਕਰਿਆ ਕਰੋ, ਰੱਬਾ ਤੈਂ ਸਾਡੇ ਤੇ ਤਰਸ ਕਰਕੇ ਸਾਨੂੰ ਇਹ ਦਾਤਾਂ ਦਿੱਤੀਆਂ। ਜਦੋਂ ਮਾਤਾ ਸੁਲੱਖਣੀ ਨੂੰ ਮਹਾਰਾਜ ਨੇ ਆਖਿਆ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ, ਛੇਵੇਂ ਪਾਤਸ਼ਾਹ ਦੇ ਚਰਨਾਂ ਚੋਂ ਮਾਤਾ ਬਾਹਰ ਆਉਂਦੀ ਹੈ, ਬਾਬਾ ਬੁੱਢਾ ਸਾਹਿਬ ਸਾਹਮਣੇ ਖੜੇ ਐ। ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਮਾਤਾ ਤੇਰੇ ਅੱਖਾਂ ਵਿੱਚ ਵਰਾਗ ਦੇ ਹੰਝੂ ਕਿਉਂ ਐ? ਇਹ ਤਾਂ ਘਰ ਇਹੋ ਜਿਹਾ, ਇੱਥੇ ਲੋਕ ਰੋਂਦੇ ਆਉਂਦੇ ਹੱਸਦੇ ਜਾਂਦੇ ਐ, ਇੱਥੇ ਲੋਕ ਖਾਲੀ ਝੋਲੀਆਂ ਲੈ ਕੇ ਆਉਂਦੇ, ਝੋਲੀਆਂ ਭਰਾ ਕੇ ਜਾਂਦੇ ਐ। ਮਾਤਾ ਤੂੰ ਕਿਉਂ ਰੋ ਰਹੀ ਐ? ਮਾਤਾ ਨੇ ਆਖਿਆ, ਬਾਬਾ ਜੀ ਸੁਣਿਆ ਮੈਂ ਵੀ ਏਦਾਂ ਸੀ ਵੀ ਜਿਹੜਾ ਗੁਰੂ ਦੇ ਚਰਨਾਂ ਵਿੱਚ ਆਉਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਉਹਨੂੰ ਹੱਸਦਿਆਂ ਨੂੰ ਭੇਜਦੇ ਐ, ਝੋਲੀਆਂ ਭਰ ਕੇ ਭੇਜਦੇ ਐ, ਪਰ ਅੱਜ ਮੈਂ ਗੁਰੂ ਨਾਨਕ ਦੇ ਦਰ ਤੋਂ ਖਾਲੀ ਜਾ ਰਹੀ ਹਾਂ। ਮਾਤਾ ਨੇ ਆਖਿਆ, ਅੱਜ ਮੈਂ ਗੁਰੂ ਨਾਨਕ ਦੇ ਦਰ ਤੋਂ ਖਾਲੀ ਜਾ ਰਹੀ ਹਾਂ। ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਮਾਤਾ ਇੰਜ ਨਾ ਕਹਿ, ਇਹ ਗੁਰੂ ਦਾ ਦਰ ਇਹੋ ਜਿਹਾ ਦਰ ਹੈ, ਇੱਥੇ ਆ ਕੇ ਉਹ ਵੀ ਦਾਤਾਂ ਮਿਲ ਜਾਂਦੀਆਂ ਜਿਹੜੀਆਂ ਰੱਬ ਨੇ ਸਾਡੇ ਕਰਮਾਂ ਵਿੱਚ ਨਹੀਂ ਵੀ ਲਿਖੀਆਂ। ਮਾਤਾ ਕਹਿਣ ਲੱਗੀ, ਮੈਨੂੰ ਤਾਂ ਮਿਲਿਆ ਨਹੀਂ। ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਤੈਨੂੰ ਮੰਗਣਾ ਹੀ ਨਹੀਂ ਆਇਆ। ਸੱਚੀ ਗੱਲ ਹੈ ਜੀ, ਸਾਨੂੰ ਅੱਜ ਗੁਰੂ ਕੋਲੋਂ ਮੰਗਣਾ ਨਹੀਂ ਆਉਂਦਾ। ਗੁਰੂ ਤਾਂ ਇਹੋ ਜਿਹਾ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਗੁਰੂ ਦੇ ਭੰਡਾਰੇ ਭਰੇ ਪਏ, ਅਸੀਂ ਲੈਂਦੇ ਥੱਕ ਸਕਦੇ ਹਾਂ, ਪਰ ਗੁਰੂ ਦਿੰਦਾ ਨਹੀਂ ਥੱਕਦਾ। ਆ ਵੇਖਿਓ, ਨਾਮ ਜਪਣ ਵਾਲਿਆਂ ਨੇ ਜੁਗਤੀ ਦਿੱਤੀ ਹੈ। ਨਾਮ ਜਪਣ ਵਾਲਿਆਂ ਦੀ ਸੰਗਤ ਕਦੇ ਨਾ ਛੱਡਿਓ। ਰੱਬ ਦੇ ਪਿਆਰਿਆਂ ਨੂੰ ਲੋਕ ਅੱਜ ਨਿੰਦਦੇ ਐ। ਯਾਦ ਰੱਖਿਓ, ਜਿੰਨਾ ਸਮਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਰਹੇਗੀ, ਉਨਾ ਸਮਾਂ ਨਾਮ ਜਪਣ ਵਾਲਿਆਂ ਨੂੰ ਜਿੰਨਾ ਮਰਜ਼ੀ ਨਿੰਦੋ, ਉਹਨਾਂ ਦੀ ਵਡਿਆਈ ਘਟੇਗੀ ਨਹੀਂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮਹਾਰਾਜ ਨੇ ਆਖਿਆ, ਉਹਨਾਂ ਕੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਉਹਨਾਂ ਦੀ ਵਡਿਆਈ ਨੂੰ ਕੋਈ ਮੇਟ ਸਕਦਾ? ਬਾਬਾ ਬੁੱਢਾ ਸਾਹਿਬ ਨੇ ਆਖਿਆ, ਮਾਤਾ ਤੈਨੂੰ ਗੁਰੂ ਕੋਲੋਂ ਮੰਗਣਾ ਨਹੀਂ ਆਇਆ। ਮਾਤਾ ਕਹਿਣ ਲੱਗੀ, ਫਿਰ ਕਿਵੇਂ ਮੰਗੀਦਾ ਹੈ ਜੀ, ਤੁਸੀਂ ਦੱਸ ਦਿਓ।
ਬਾਬਾ ਬੁੱਢਾ ਸਾਹਿਬ ਨੇ ਆਖਿਆ, ਮਾਤਾ ਜਾ ਗੁਰੂ ਦੇ ਚਰਨਾਂ ਵਿੱਚ, ਜੇ ਮਹਾਰਾਜ ਨੇ ਤੈਨੂੰ ਆਖਿਆ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ ਹੈ, ਮਹਾਰਾਜ ਨੂੰ ਜਾ ਕੇ ਬੇਨਤੀ ਕਰ, ਮਹਾਰਾਜ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਲਿਖ ਦਿਓ। ਜੇ ਗੁਰੂ ਸਾਹਿਬ ਤੈਨੂੰ ਕਹਿਣ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ, ਤੂੰ ਛੇਵੇਂ ਪਾਤਸ਼ਾਹ ਨੂੰ ਆਖੀਂ, ਮਹਾਰਾਜ ਦਰਗਾਹ ਦੇ ਮਾਲਕ ਵੀ ਤੁਸੀਂ ਹੋ, ਤੇ ਜੇ ਦਰਗਾਹ ਵਿੱਚ ਨਹੀਂ ਲਿਖਿਆ ਤੇ ਇੱਥੇ ਲਿਖ ਦਿਓ, ਮਹਾਰਾਜ ਦਰਗਾਹ ਦੇ ਮਾਲਕ ਵੀ ਤੁਸੀਂ ਹੋ। ਜੁਗਤੀ ਮਿਲ ਗਈ ਮਾਤਾ ਸੁਲੱਖਣੀ ਨੂੰ। ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਮਾਤਾ ਜਾਂਦੀ ਹੈ, ਜਾ ਕੇ ਅਰਦਾਸ ਕਰਦੀ ਹੈ, ਮਹਾਰਾਜ ਮੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਲਿਖ ਦਿਓ। ਮਹਾਰਾਜ ਕਹਿਣ ਲੱਗੇ, ਮਾਤਾ ਤੈਨੂੰ ਪਹਿਲਾਂ ਵੀ ਆਖਿਆ ਸੀ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ। ਮਾਤਾ ਦੀਆਂ ਅੱਖਾਂ ਵਿੱਚ ਵੈਰਾਗ ਦੇ ਹੰਝੂ ਆਉਂਦੇ ਐ। ਮਾਤਾ ਭੁੱਬਾ ਮਾਰ ਕੇ ਛੇਵੇਂ ਪਾਤਸ਼ਾਹ ਨੂੰ ਆਖਦੀ ਐ, ਮਹਾਰਾਜ ਦਰਗਾਹ ਵਿੱਚ ਵੀ ਤੁਸੀਂ ਲਿਖਣ ਵਾਲੇ ਸੀ, ਜੇ ਮੇਰੇ ਕਰਮਾਂ ਵਿੱਚ ਦਰਗਾਹ ਵਿੱਚ ਨਹੀਂ ਲਿਖਿਆ, ਮਹਾਰਾਜ ਇੱਥੇ ਲਿਖ ਦਿਓ। ਜਿਹੜੇ ਛੇਵੇਂ ਪਾਤਸ਼ਾਹ ਕੁਝ ਸਮਾਂ ਪਹਿਲਾਂ ਕਹਿੰਦੇ ਐ, ਮਾਤਾ ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ ਨਹੀਂ, ਉਹੀ ਛੇਵੇਂ ਪਾਤਸ਼ਾਹ ਕੁਝ ਸਮਾਂ ਬਾਅਦ ਕਹਿੰਦੇ, ਮਾਤਾ ਓਏ ਤੈਂ ਇੱਕ ਮੰਗਿਆ ਇੱਕ ਦਿੱਤਾ, ਫਿਰ ਕਿਹੜੀ ਵੱਡੀ ਗੱਲ ਐ, ਜਾ ਗੁਰੂ ਨਾਨਕ ਦੇ ਘਰੋਂ ਤੈਨੂੰ 7 ਪੁੱਤਰਾਂ ਦੀ ਦਾਤ ਦਿੱਤੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸੰਗਤ ਜੀ, ਜਿਹੜੇ ਘਰ ਤੁਸੀਂ ਬੈਠੇ ਹੋ ਇੱਥੋਂ ਜੋ ਮੰਗੋ ਉਹ ਨਹੀਂ ਮਿਲਦਾ, ਮਹਾਰਾਜ ਤੁਹਾਨੂੰ ਖੁੱਲੇ ਗੱਫੇ ਦਿੰਦੇ ਐ। ਪਰ ਕਦੋਂ? ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ ਉਹਨਾਂ ਨੇ ਸਭ ਕੁਝ ਪਾਇਆ ਏ। ਉਹ ਗਏ ਜਹਾਨੋਂ ਖਾਲੀ ਜਿਨ੍ਹਾਂ ਨੂੰ ਸਿਦਕ ਨਾ ਆਇਆ ਏ, ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਹੀ ਨਹੀਂ ਆਉਂਦਾ, ਉਹ ਗੁਰੂ ਦੇ ਦਰ ਤੇ ਆ ਕੇ ਖਾਲੀ ਚਲੇ ਜਾਂਦੇ ਐ।